mohalipolice ਵੱਲੋਂ ਇੱਕ ਫਿਲਮੀ ਅੰਦਾਜ਼ ਦੇ ਵਿੱਚ ਚੋਰੀਆਂ ਕਰਨ ਵਾਲੀ ਵਿਅਕਤੀ ਅਤੇ ਇੱਕ ਔਰਤ ਦੀ ਜੋੜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਲੋਕ ਖਰੜ ਦੇ ਵਿੱਚ ਦੁਕਾਨਦਾਰਾਂ ਨੂੰ ਲੁੱਟਦੇ ਸੀ, ਉਹਨਾਂ ਦੀ ਦੁਕਾਨਾਂ ਦੇ ਵਿੱਚ ਚੋਰੀਆਂ ਕਰਦੇ ਸੀ। ਖਾਸ ਕਰਕੇ ਉਹਨਾਂ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਜਿਨ੍ਹਾਂ ਦੁਕਾਨਾਂ ਦੇ ਵਿੱਚ ਜਾਂ ਕਾਸਮੈਟਿਕਸ ਦਾ ਸਮਾਨ ਵਿਕਦਾ ਹੈ ਤੇ ਜਾਂ ਫਿਰ ਮਨਿਆਰੀ ਦੀਆਂ ਦੁਕਾਨਾਂ, ਜਿਨ੍ਹਾਂ ਦੇ ਵਿੱਚ ਵਿਆਹਾਂ ਦੇ ਵਿੱਚ ਖਾਸ ਤੌਰ ਤੇ ਕੰਮ ਆਉਣ ਵਾਲੇ ਨੋਟਾਂ ਦੇ ਹਾਰ ਪਏ ਹੁੰਦੇ ਸੀ। ਇਸ ਜੋੜੀ ਬਾਰੇ ਖਰੜ ਦੇ ਡੀਐਸਪੀ ਕਰਨ ਸੰਧੂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਤੇਈ ਸਾਲ ਦੀ ਬਬਲੀ ਹੈ ਤੇ ਬਾਈ ਸਾਲ ਦਾ ਬੰਟੀ ਹੈ। ਇਹ ਕੁਝ ਸਮਾਂ ਪਹਿਲਾਂ ਕਿਸੇ ਜਗ੍ਹਾ ਦੇ ਉੱਤੇ ਮਿਲੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੋਸਤੀ ਹੋ ਗਈ। ਦੋਸਤੀ ਕਰਨ ਤੋਂ ਬਾਅਦ ਇਹ ਖਰੜ ਦੇ ਵਿੱਚ ਰਹਿਣ ਲੱਗਦੇ ਨੇ। ਕੁਝ ਮਹੀਨੇ ਰਹਿਣ ਤੋਂ ਬਾਅਦ ਇਹਨਾਂ ਦੇ ਕੋਲ ਪੈਸੇ ਖਤਮ ਹੋ ਜਾਂਦੇ ਨੇ, ਤਾਂ ਮਿਹਨਤ ਮਜ਼ਦੂਰੀ ਜਾਂ ਨੌਕਰੀ ਕਰਨ ਦੀ ਬਜਾਏ ਇਹਨਾਂ ਵੱਲੋਂ ਇੱਕ ਸੌਖਾ ਜਿਹਾ ਢੰਗ ਲੱਭਿਆ ਜਾਂਦਾ ਹੈ ਜ਼ਿੰਦਗੀ ਜਿਉਣ ਦਾ, ਚੋਰੀਆਂ ਕਰਨਾ। ਤੁਸੀਂ ਦੇਖ ਰਹੇ ਹੋ ਕਿ ਨਾਲ ਨਾਲ ਦਿਖਾਈ ਵੀ ਦੇ ਰਿਹਾ ਹੈ ਸਕਰੀਨ ਦੇ ਉੱਪਰ। ਜਿਹੜੀ ਲੇਡੀ ਸੀ ਇਹ ਦਿਨ ਦੇ ਸਮੇਂ ਦੁਕਾਨਾਂ ਦੇ ਵਿੱਚ ਜਾਂਦੀ ਸੀ, ਖਾਸ ਤੌਰ ਤੇ ਮਨਿਆਰੀਆਂ ਵਾਲੀਆਂ ਦੁਕਾਨਾਂ ਦੇ ਵਿੱਚ ਰੇਕੀ ਕਰਦੀ ਸੀ ਕਿ ਦੁਕਾਨ ਦੇ ਵਿੱਚ ਕਿੰਨੇ ਕੁ ਹਾਰ ਪਏ ਨੇ, ਕਿੰਨਾ ਕੁ ਸਮਾਨ ਹੈ, ਤੇ ਫਿਰ ਉਹ ਸਾਰੀ ਜਾਣਕਾਰੀ ਜਾ ਕੇ ਦਿੱਤੀ ਜਾਂਦੀ ਸੀ ਬੰਟੀ ਚੋਰ ਨੂੰ। ਉਹ ਰਾਤ ਦੇ ਸਮੇਂ ਆਉਂਦਾ ਸੀ, ਸ਼ਟਰ ਪੱਟਦਾ ਸੀ ਤੇ ਚੋਰੀ ਕਰਕੇ ਲੈ ਜਾਂਦਾ ਸੀ। ਮਨਿਆਰੀ ਦੀਆਂ ਦੁਕਾਨਾਂ ਦੇ ਵਿੱਚ ਹੋ ਰਹੀਆਂ ਇਹ ਚੋਰੀਆਂ, ਇਹਨਾਂ ਤੋਂ ਦੁਕਾਨਦਾਰ ਵੀ ਕਾਫੀ ਤੰਗ ਸੀ ਅਤੇ ਪੁਲਿਸ ਨੂੰ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਕਿਹੜੇ ਚੋਰ ਨੇ ਜਿਹੜੇ ਸਿਰਫ ਮਨਿਆਰੀ ਦੀਆਂ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਉਂਕਿ ਜਦੋਂ ਨਵਾਂ ਚੋਰ ਕਿਸੇ ਏਰੀਏ ਦੇ ਵਿੱਚ ਆਉਂਦਾ ਹੈ ਤਾਂ ਪੁਲਿਸ ਦੇ ਕੋਲ ਉਸ ਦੀ ਕੋਈ ਹਿਸਟਰੀ ਨਹੀਂ ਹੁੰਦੀ ਤੇ ਨਾ ਹੀ ਉਹਦਾ ਕੋਈ ਰਿਕਾਰਡ ਹੁੰਦਾ ਹੈ। ਇਸੇ ਕਰਕੇ ਉਹਨਾਂ ਨੂੰ ਫਾਇਦਾ ਮਿਲਦਾ ਹੈ, ਉਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ ਤੇ ਅਗਰ ਉਹ ਉਸ ਤੋਂ ਬਾਅਦ ਉਸ ਜਗ੍ਹਾ ਨੂੰ ਛੱਡ ਜਾਂਦੇ ਨੇ ਤਾਂ ਬਚ ਜਾਂਦੇ ਨੇ, ਪਰੰਤੂ ਉਸ ਜਗ੍ਹਾ ਤੇ ਰਹਿਣ ਵਾਲੇ ਚੋਰ ਤਾਂ ਇੱਕ ਨਾ ਇੱਕ ਦਿਨ ਪੁਲਿਸ ਦੇ ਹੱਥੇ ਚੜ੍ਹ ਹੀ ਜਾਂਦੇ ਨੇ। ਕੁਝ ਇਸ ਤਰ੍ਹਾਂ ਹੀ ਇਸ ਜੋੜੀ ਨਾਲ ਵੀ ਹੋਇਆ।
ਬਬਲੀ ਦਿਨ ਦੇ ਸਮੇਂ ਦੁਕਾਨਾਂ ਦੇਖ ਕੇ ਆਉਂਦੀ ਸੀ ਤੇ ਬੰਟੀ ਰਾਤ ਦੇ ਸਮੇਂ ਚੋਰੀਆਂ ਕਰਦਾ ਸੀ। ਕਿਸੇ ਦੁਕਾਨ 'ਚੋਂ ਢਾਈ ਲੱਖ ਦੇ ਹਾਰ ਚੋਰੀ ਕੀਤੇ, ਕਿਸ ਤੋਂ ਲੱਖ ਦੇ, ਕਿਸ ਤੋਂ ਡੇਢ ਲੱਖ ਦੇ। ਇਹਨਾਂ ਨੇ ਕਾਫੀ ਜ਼ਿਆਦਾ ਦੁਕਾਨਾਂ ਨੂੰ, ਦੁਕਾਨ ਮਾਲਕਾਂ ਨੂੰ ਨੁਕਸਾਨ ਪਹੁੰਚਾਇਆ। ਤੇ ਫਿਰ ਪੁਲਿਸ ਵੱਲੋਂ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਤਾਂ ਸੀਸੀਟੀਵੀ ਫੁਟੇਜ ਦੁਕਾਨਾਂ ਦੀ ਖੰਗਾਲੀ ਗਈ ਤਾਂ ਦੇਖਿਆ ਗਿਆ ਕਿ ਇੱਕ ਔਰਤ ਤੇ ਖਾਸ ਕਰਕੇ ਇੱਕ ਵਿਅਕਤੀ, ਜੋ ਕਿ ਬੰਟੀ ਤੇ ਬਬਲੀ ਦੀ ਜੋੜੀ ਸੀ, ਇਹ ਦਿਨ ਦੇ ਵਿੱਚ ਸਾਰੀਆਂ ਦੁਕਾਨਾਂ ਦੇ ਵਿੱਚ ਦੇਖੇ ਗਏ ਚੋਰੀ ਹੋਣ ਤੋਂ ਇੱਕ ਜਾਂ ਦੋ ਦਿਨ ਪਹਿਲਾਂ। ਖਾਸ ਕਰਕੇ ਔਰਤ ਨੂੰ ਤਾਂ ਕਾਫੀ ਥਾਵਾਂ ਉੱਤੇ ਦੇਖਿਆ ਗਿਆ ਤੇ ਰਾਤ ਨੂੰ ਉਹਨਾਂ ਹੀ ਦੁਕਾਨਾਂ ਦੇ ਵਿੱਚ ਚੋਰੀ ਹੋ ਜਾਂਦੀ ਸੀ। ਸੋ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ, ਟਰੈਪਿੰਗ ਕੀਤੀ ਗਈ ਤੇ ਬੰਟੀ ਤੇ ਬਬਲੀ ਹੁਣ ਫੜੇ ਜਾ ਚੁੱਕੇ ਨੇ। ਫੜਨ ਤੋਂ ਬਾਅਦ ਪਤਾ ਲੱਗਿਆ ਹੈ ਕਿ ਬੰਟੀ ਦੇ ਉੱਪਰ ਬਹੁਤ ਸਾਰੇ ਕੇਸ ਨੇ, ਲਗਭਗ ਸੱਤ ਦੇ ਕਰੀਬ, ਤੇ ਬੁੜੈਲ ਜੇਲ੍ਹ ਦੇ ਵਿੱਚ ਉਹ ਜੇਲ੍ਹ ਵੀ ਕੱਟ ਚੁੱਕਿਆ ਹੈ ਤੇ ਜਿਹੜੀ ਲੇਡੀਜ਼ ਹੈ ਉਹਦੇ ਉੱਪਰ ਵੀ ਦੋ ਤਿੰਨ ਕੇਸ ਨੇ।
ਇਹ ਜੀ ਬੇਸਿਕਲੀ ਪਿਛਲੇ ਸਮੇਂ ਦੇ ਦੌਰਾਨ ਖਰੜ ਸ਼ਹਿਰ ਦੇ ਵਿੱਚ ਮਾਰਕੀਟ ਏਰੀਏ ਦੇ ਵਿੱਚ ਸਾਡੇ ਕੋਲ ਨੋਟਿਸ 'ਚ ਆਇਆ ਕਿ ਦੋ ਤਿੰਨ ਚੋਰੀ ਦੀਆਂ ਜਿਹੜੀਆਂ ਵਾਰਦਾਤਾਂ, ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਚੋਰਾਂ ਵੱਲੋਂ ਤੇ ਕਾਫੀ ਕੀਮਤੀ ਸਮਾਨ ਜਿਹੜਾ ਦੁਕਾਨਦਾਰਾਂ ਦਾ ਉਹ ਚੋਰੀ ਕੀਤਾ ਗਿਆ, ਜਿਸ ਕਾਰਨ ਸ਼ਹਿਰ 'ਚ ਅ, ਦੁਕਾਨਦਾਰ ਭਾਈਚਾਰੇ ਦੇ ਵਿੱਚ ਕਾਫੀ ਰੋਸ ਸੀ ਤੇ ਸਾਡੇ ਲਈ ਵੀ ਬੜਾ ਚਿੰਤਾ ਦਾ ਵਿਸ਼ਾ ਸੀ। ਇਹਦੇ ਸੰਬੰਧ 'ਚ ਅਸੀਂ ਤਿੰਨ ਵੱਖ-ਵੱਖ ਮੁਕੱਦਮੇ ਜਿਹੜੇ ਸਿਟੀ ਥਾਣੇ ਦਰਜ ਕੀਤੇ ਹੋਏ ਸੀ ਤੇ ਦੋਸ਼ੀਆਂ ਦੀ ਭਾਲ ਦੇ ਵਿੱਚ ਅਸੀਂ ਵੱਖ-ਵੱਖ ਟੀਮਾਂ ਲਾਈਆਂ ਹੋਈਆਂ ਸਨ। Human intelligence, technical intelligence, C C T V footage ਵਗੈਰਾ ਤੋਂ ਅਸੀਂ ਕਾਫੀ ਮਿਹਨਤ ਨਾਲ ਜਿਹੜੇ ਆ ਦੋ ਦੋਸ਼ੀ ਉਹ ਆਇਡੈਂਟੀਫਾਈ ਕੀਤੇ। ਆਇਡੈਂਟੀਫਿਕੇਸ਼ਨ ਕਾਫੀ ਮੁਸ਼ਕਲ ਸੀ ਕਿਉਂਕਿ ਇਹ ਦੋਨੋਂ ਹੀ ਦੋਸ਼ੀ ਜਿਹੜੇ, ਇੱਕ ਮੁੰਡਾ ਇੱਕ ਕੁੜੀ, ਇਹ ਬਾਹਰਲੇ ਡਿਸਟ੍ਰਿਕਟ ਕਿਤੋਂ ਦੇ ਰਹਿਣ ਵਾਲੇ ਸੀ ਤੇ ਇੱਥੇ ਕਿਰਾਏ ਤੇ ਰਹਿੰਦੇ ਸਨ। ਆਇਡੈਂਟੀਫਿਕੇਸ਼ਨ ਤੋਂ ਬਾਅਦ ਜਿਹੜਾ ਇਹਨਾਂ ਨੂੰ ਅਸੀਂ ਅਹ, ਫਿਰ ਸੋਰਸ ਵਗੈਰਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦਾ ਨਾਮ ਮਨਪ੍ਰੀਤ ਸਿੰਘ ਉਰਫ ਨੰਨੂ, ਇਹ ਖੇੜੀ ਗੰਢੀਆਂ ਦਾ ਰਹਿਣ ਵਾਲਾ, ਤੇ ਇੱਕ ਕੁੜੀ ਇਹਦੇ ਨਾਲ ਜਿਹੜੀ ਸੀ ਰੇ- ਰੇਨੂ ਨਾਮ ਦੀ ਲੜਕੀ, ਇਹ ਰਾਜਪੁਰੇ ਦੀ ਰਹਿਣ ਵਾਲੀ ਹੈ। ਇਹਨਾਂ ਤੋਂ ਅ, ਹੁਣ ਤੱਕ ਅ, ਅ, ਕਾਫੀ ਕੀਮਤੀ ਸਮਾਨ ਜਿਹੜਾ ਬਰਾਮਦ ਹੋਇਆ, ਇੱਕ ਆਈਫੋਨ ਪੰਦਰਾਂ ਪ੍ਰੋ ਮੈਕਸ, ਇੱਕ ਐਲ ਈ ਡੀ, ਲੈਪਟਾਪ, ਕਈ ਨੋਟਾਂ ਦੇ ਜਿਹੜੇ ਵਿਆਹਾਂ 'ਚ ਅ, ਪਾਉਣ ਵਾਲੇ ਜਿਹੜੇ ਨੋਟਾਂ ਦੇ ਹਾਰ ਉਹ ਬਰਾਮਦ ਹੋਏ ਨੇ, ਇੱਕ ਓਪੋ ਦਾ ਫੋਨ ਤੇ ਬਾਕੀ ਹੋਰ ਕਾਫੀ ਕੀਮਤੀ ਸਮਾਨ ਜਿਹੜਾ ਗਰੋਸਰੀ ਵਗੈਰਾ ਦਾ ਤੇ ਅ, ਉਹ ਵੀ ਕਾਫੀ ਬਰਾਮਦ ਹੋਇਆ। ਹੁਣ ਤੱਕ ਇਹਨਾਂ ਤੋਂ ਇਹਨਾਂ ਦੋਨਾਂ ਦੋਸ਼ੀਆਂ ਦੇ ਖਿਲਾਫ, ਜਿਹੜਾ ਮੁੰਡਾ ਉਹਦੇ ਖਿਲਾਫ ਛੇ ਮੁਕੱਦਮੇ ਅਤੇ ਕੁੜੀ ਦੇ ਖਿਲਾਫ ਦੋ ਮੁਕੱਦਮੇ ਜਿਹੜੇ ਦਰਜ ਨੇ, ਤੇ ਇਹਦੇ ਨਾਲ ਸਾਨੂੰ ਆਸ ਹੈ ਕਿ ਕਾਫੀ ਜਿਹੜੀ ਚੋਰੀ ਦੀਆਂ ਵਾਰਦਾਤਾਂ ਉਹਨਾਂ ਨੂੰ ਠੱਲ ਪਏਗੀ।
ਫਿਲਹਾਲ ਇਹ ਜੋੜੀ ਪੁਲਿਸ ਦੇ ਹੱਥੇ ਚੜ੍ਹ ਚੁੱਕੀ ਹੈ। ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ। ਡੀਐਸਪੀ ਸਾਹਿਬ ਨੇ ਦੱਸਿਆ ਕਿ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਵੀ ਲਿੱਤਾ ਜਾਵੇਗਾ ਤਾਂ ਕਿ ਇਹਨਾਂ ਵੱਲੋਂ ਪਹਿਲਾਂ ਕਿੱਥੇ-ਕਿੱਥੇ ਚੋਰੀਆਂ ਕੀਤੀਆਂ ਗਈਆਂ ਨੇ, ਵਾਰਦਾਤਾਂ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ, ਉਹ ਸਭ ਦਾ ਰਿਕਾਰਡ ਰੱਖਿਆ ਜਾਵੇਗਾ ਤੇ ਅਗਲੇਰੀ ਜਾਂਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਸ਼ੁਰੂ ਕੀਤੀ ਜਾਵੇਗੀ।